ਜਿਹੜੀ ਇਹਦੇ ਕਰਮਾਂ ਦੀ ਸਜ਼ਾ ਉਹ ਤਾਂ ਮਿਲਣੀ ਮਿਲਣੀ ਇਹਨੂੰ, ਕਿਉਂਕਿ ਇਹ ਹਮੇਸ਼ਾ ਹੀ ਫੇਸਬੁੱਕ ਦਾ ਸਹਾਰਾ ਲੈ ਕੇ ਧੀਆਂ ਭੈਣਾਂ ਨੂੰ ਸਾਫ਼ ਕਦੀ, ਦੇਖੋ ਮੈਂ ਤੁਸੀਂ ਸਾਡੇ ਬੱਚਿਆਂ ਵਰਗੇ ਹੋ ਹਨਾ, ਹਾਂ ਆਪਾਂ ਵਰਡਿੰਗ ਯੂਜ਼ ਨਹੀਂ ਕਰਦੇ ਜੋ ਇਹ ਵਰਡਿੰਗ ਯੂਜ਼ ਕਰਦਾ ਆ।
ਜੀ। ਜੀ, ਬਿਲਕੁਲ, ਆਪਾਂ ਵਰਡਿੰਗ ਯੂਜ਼ ਨਹੀਂ ਕਰ ਸਕਦੇ ਇਹ ਵਾਲੀ। ਜੀ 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 ਭਾਜੀ, ਉਹ ਉਹ ਤੁਹਾਡੀ ਵਾਈਫ ਬਾਰੇ ਵੀ ਗਲਤ ਕਿਹਾ ਗਿਆ ਸੀਗਾ ਉਹਦੇ ਵੱਲੋਂ?
ਬਹੁਤ ਕੁਝ ਮੇਰੀ ਬੇਟੀ ਬਾਰੇ, ਮੇਰੀ ਵਾਈਫ ਬਾਰੇ ਫੋਟੋ ਲਗਾ ਕੇ ਉੱਤੇ ਕਮੈਂਟ ਭੱਦੀ ਸ਼ਬਦਾਵਲੀ ਕੀਤੀ ਗਈ।
ਜੀ ਜੀ ਜੀ
ਇਹਦਾ ਗਨਮੈਨ ਏਐਸਆਈ ਦਾ ਰੈਂਕ ਵਰਦੀ ਪਾ ਕੇ ਜਨਾਨੀਆਂ ਨੂੰ ਛੇੜ ਰਿਹਾ ਸੀ, ਕਰਵਾ ਚੌਥ ਦਾ ਦਿਨ ਸੀ।
ਜੀ
ਮੈਂ ਜਦੋਂ ਉਹਨੂੰ ਰੋਕਿਆ, ਇਹਨਾਂ ਨੇ ਉਲਟਾ ਮੇਰੀ ਮਾਰਕੁੱਟ ਕੀਤੀ, ਮੇਰੇ ਉੱਤੇ ਮੁਲਾਜ਼ਮ ਤੋਂ ਅਸਲਾ ਖੋਹਣ ਦਾ ਪਰਚਾ ਦਰਜ ਕਰਾਇਆ। ਫਿਰ ਮੇਰੇ ਉੱਤੇ ਇੱਕ ਹੋਰ ਪਰਚਾ ਦਰਜ ਕਰਾਇਆ ਕਿ ਜਿਹੜੀ ਔਰਤ ਕੋਲ ਇਹ ਆਉਂਦਾ ਜਾਂਦਾ ਹੈ, ਮੈਂ ਉਹਦੀ ਇੱਜ਼ਤ ਹਤਕ ਕੀਤੀ ਆ।
ਜੀ।
ਸੋਚਣ ਵਾਲੀ ਗੱਲ ਆ, ਏਐਸਆਈ ਦਾ ਰੈਂਕ ਹੋਵੇ, ਪੁਲਿਸ ਮੁਲਾਜ਼ਮ ਹੋਵੇ, ਉਹਦੇ ਉੱਤੇ Prinkle ਨੇ ਇਹੋ ਜਿਹਾ ਕੀ ਪ੍ਰੈਸ਼ਰ ਪਾਤਾ ਕਿ ਉਹ ਬੰਦਾ ਮੇਰੇ ਉੱਤੇ ਝੂਠਾ ਪਰਚਾ ਦਰਜ।
ਸਾਡੀਆਂ ਭੈਣਾਂ ਤੱਕ ਨਹੀਂ ਛੱਡੀਆਂ ਇਹਨਾਂ ਨੇ, ਸਾਡੇ ਵਕੀਲਾਂ ਦੇ, ਸਾਡੇ ਵਕੀਲ ਭਰਾਵਾਂ ਦੀਆਂ ਭੈਣਾਂ ਨਹੀਂ ਛੱਡੀਆਂ। ਮੈਂ ਤਾਂ ਹੈਰਾਨ ਆ ਵੀ ਇੰਨਾ ਮਤਲਬ ਅਹ, ਸਰਕਾਰ ਇਹੋ ਜਿਹੇ ਬੰਦੇ ਨੂੰ ਸਿਕਿਉਰਟੀਆਂ ਦੇ ਦੇ ਕੇ ਗੁੰਡਾਗਰਦੀ ਇੰਨੀ ਵਧਾ ਵੱਧ ਰਹੀ ਆ, ਇਹੋ ਜਿਹੇ ਬੰਦੇ ਤੋਂ ਸਿਕਿਉਰਿਟੀ ਖੋਹ ਲੈਣੀ ਚਾਹੀਦੀ ਹੈ।
ਕੀ ਕਹਿਣਾ ਚਾਹੋਗੇ ਭਾਜੀ, ਅੱਜ Prinkle ਨੂੰ ਜਿਹੜਾ ਇਹ ਐਡਵੋਕੇਟ ਗਗਨ ਵੱਲੋਂ ਦੋ ਹਜ਼ਾਰ ਬਾਈ ਦੇ ਮਾਮਲੇ ਦੇ ਵਿੱਚ ਅੱਜ ਜਿਹੜਾ ਰਿਟ ਪਹਿਲਾਂ ਲਗਾਈ ਗਈ ਸੀਗੀ ਤੇ ਹੁਣ Prinkle ਨੂੰ ਅਰੈਸਟ ਕਰ ਲਿਆ ਗਿਆ, ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਡਮ ਇਹੀ ਕਹਿਣਾ ਚਾਹੂੰਗਾ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਠੀਕ ਹੈ ਨਾ ਜੀ।
ਹੂੰ
ਜਿਹੜੀ ਇਹਦੇ ਕਰਮਾਂ ਦੀ ਸਜ਼ਾ ਉਹ ਤਾਂ ਮਿਲਣੀ ਮਿਲਣੀ ਇਹਨੂੰ, ਕਿਉਂਕਿ ਇਹ ਹਮੇਸ਼ਾ ਹੀ ਫੇਸਬੁੱਕ ਦਾ ਸਹਾਰਾ ਲੈ ਕੇ ਧੀਆਂ ਭੈਣਾਂ ਨੂੰ ਸਾਫ਼ ਕਦੀ, ਦੇਖੋ ਮੈਂ ਤੁਸੀਂ ਸਾਡੇ ਬੱਚਿਆਂ ਵਰਗੇ ਹੋ ਹਨਾ, ਹਾਂ ਆਪਾਂ ਵਰਡਿੰਗ ਯੂਜ਼ ਨਹੀਂ ਕਰਦੇ ਜੋ ਇਹ ਵਰਡਿੰਗ ਯੂਜ਼ ਕਰਦਾ ਆ, ਤੇ ਉਹਦੇ ਲਈ ਇਹ ਤੇ ਇਹਦੇ ਉੱਤੇ ਦੋ ਸੌ ਪੈਂਤੀ ਬਟਾ ਬਾਈ ਸੱਤ ਨੰਬਰ ਥਾਣੇ 'ਚ ਐਫ ਆਈ ਆਰ ਦਰਜ ਹੈ ਇਹਦੇ ਉੱਤੇ, ਠੀਕ ਹੈ ਜੀ।
ਜੀ। ਜੀ, ਬਿਲਕੁਲ, ਆਪਾਂ ਵਰਡਿੰਗ ਯੂਜ਼ ਨਹੀਂ ਕਰ ਸਕਦੇ ਇਹ ਵਾਲੀ। ਜੀ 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 ਜੀ।
ਤੇ ਇਹ ਜਨਾਬ ਜੀ ਫੇਰ ਉਸ ਤੋਂ ਬਾਅਦ ਮੈਂ ਤਾਂ ਜੀ ਕੀਤਾ ਹੀ ਕੁਛ ਨਹੀਂ, ਜੇ ਉਹ ਇਹਦਾ ਯੂਰਲ ਮੇਰੀ ਵਾਈਫ ਵੱਲੋਂ ਜੀ, ਸਰਬਜੀਤ ਕੌਰ ਵੱਲੋਂ ਜੀ, ਮੇਰੀ ਵਾਈਫ ਵੱਲੋਂ ਆ ਜੀ।
ਇਹ ਐਫ ਆਈ ਆਰ ਤੁਹਾਡੇ ਵੱਲੋਂ ਅ, ਜਿਹੜੀ ਦਰਜ ਹੈ? ਅੱਛਾ, ਤੁਹਾਡੇ ਵੀ ਵਾਈਫ ਵੱਲੋਂ? ਜੀ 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 ਭਾਜੀ, ਉਹ ਉਹ ਤੁਹਾਡੀ ਵਾਈਫ ਬਾਰੇ ਵੀ ਗਲਤ ਕਿਹਾ ਗਿਆ ਸੀਗਾ ਉਹਦੇ ਵੱਲੋਂ?
ਜੀ ਬਹੁਤ ਕੁਛ ਮੇਰੀ ਬੇਟੀ ਬਾਰੇ, ਮੇਰੀ ਵਾਈਫ ਬਾਰੇ ਫੋਟੋ ਲਗਾ ਕੇ ਉੱਤੇ ਕਮੈਂਟ ਭੱਦੀ ਸ਼ਬਦਾਵਲੀ ਕੀਤੀ ਗਈ, ਠੀਕ ਹੈ ਜੀ।
ਜੀ ਜੀ ਜੀ
ਉਹਦੇ ਉੱਤੇ ਇਹਦੇ ਉੱਤੇ ਫਿਰ ਐਫ ਆਈ ਆਰ ਦਰਜ ਸਾਈਬਰ ਕ੍ਰਾਈਮ ਨੇ ਡੇਢ ਸਾਲ ਦੀ ਆਪਣੀ ਇਨਵੈਸਟੀਗੇਟ ਇਨਵੈਸਟੀਗੇਸ਼ਨ ਕਰਕੇ
ਸਰ, ਸਾਈਬਰ ਕ੍ਰਾਈਮ ਦੀ ਗੱਲ ਕਰੀਏ, ਐਸਐਚਓ ਜਤਿੰਦਰ ਵੱਲੋਂ ਕਿਹਾ ਗਿਆ ਹੈ ਕਿ ਮੈਂ ਇਸ ਕਾਬਲ ਨਹੀਂ ਹਾਂ ਕਿ ਮੈਂ ਐਫ ਆਈ ਆਰ ਕਰ ਸਕਾਂ ਜਾਂ ਮੈਂ ਇਨਵੈਸਟੀਗੇਸ਼ਨ ਕਰ ਸਕਾਂ, ਫਿਰ ਵੀ ਉਹਦੇ ਵੱਲੋਂ ਪਹਿਲਾਂ ਕੈਂਸਲ ਕਰ ਦਿੱਤਾ ਗਿਆ ਪਰਚਾ।
ਉਹਨਾਂ ਨੇ ਕੈਂਸਲ ਕਰਤਾ, ਕਹਿੰਦੇ ਯੂ ਆਰ ਐਲ ਨੰਬਰ ਹੀ ਹੈ ਨਹੀਂਗਾ।
ਜੀ ਜੀ
ਦੇਖੋ ਉਹਨਾਂ ਨੇ ਝੂਠ ਦਾ ਸਹਾਰਾ ਲੈ ਕੇ ਨਾ ਉਹ ਪਰਚੇ ਨੂੰ ਕੈਂਸਲ ਕਰਾਇਆ ਗਿਆ।
ਜੀ। ਚੰਦ ਪੈਸੇ ਲਈ ਕਹਿ ਸਕਦੇ ਆਪਾਂ ਇਹ ਸਭ ਕੁਝ ਕੀਤਾ ਤੇ ਅੱਜ ਜਿਹੜਾ ਇਹ ਫਿਰ ਕਹਿ ਸਕਦੇ ਆ ਕਿ ਅੱਜ ਐਡਵੋਕੇਟ ਵੱਲੋਂ ਇਹ ਐਕਸ਼ਨ ਲਿੱਤਾ ਗਿਆ ਤੇ ਇਹ ਕਾਰਵਾਈ ਕਈਆਂ ਦੀ ਸੀਗੀ ਜਿਹੜੀ ਹੋ ਗਈ ਆ।
ਬਿਲਕੁਲ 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 ਕਹਿ ਸਕਦੇ, ਬਿਲਕੁਲ ਕਹਿ ਸਕਦੇ ਜੀ, ਬਿਲਕੁਲ ਹੋ ਰਹੀ ਹੈ।
ਜੀ।
ਤੇ ਉਹ ਉਹ ਉਹਨਾਂ ਨੇ ਹੁਣ ਬਾਅਦ ਦੇ ਵਿੱਚੋਂ ਕਹਿੰਦੇ ਮੈਂ ਇਸ ਦੇ ਕਾਬਲ ਨਹੀਂ ਹੈਗਾ ਹਨਾ ਜੀ, ਇਹ ਮੈਂ ਇਹਨੂੰ ਕਰਨ ਵਾਸਤੇ, ਪਰ ਉਹਨਾਂ ਨੇ ਹੀ ਮੇਰੇ ਪਰਚੇ ਦੇ ਵਿੱਚ ਉਹਨੂੰ ਕੈਂਸਲ ਕਰਕੇ ਇਹਦੀ ਮਦਦ ਕੀਤੀ ਗਈ ਸੀਗੀ ਜੀ।
ਜੀ ਜੀ
ਜੀ ਚਲੋ ਹੁਣ ਤੁਹਾਨੂੰ ਉਹੀ ਗੱਲ ਕਹੀ ਆ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਆਪਣੇ ਭੁਗਤਣੇ ਦਾ ਭੁਗਤਣੀਆਂ ਪੈਣਗੀਆਂ ਇਹਨਾਂ ਨੂੰ ਹਨਾ ਜੀ।
ਜੀ।
ਲੋਕਾਂ ਦੇ ਧੀਆਂ ਭੈਣਾਂ ਨੂੰ ਆਪਾਂ ਸਾਫ਼ ਐਵੇਂ ਟਾਰਗੇਟ ਕਰੀ ਜਾਣਾ। ਇੱਕ ਸਾਡੇ ਕਾਲਾ ਜੀ ਖੜੇ ਨੇ, ਇਹਨਾਂ ਦੀ ਵੀ ਧੀ ਭੈਣ ਨੂੰ ਬੜਾ ਕੁਛ ਉਹਨਾਂ ਨੇ ਕੀਤਾ ਸੀ ਇਹਨਾਂ ਨੇ।
ਬਿਲਕੁਲ। ਸੋ ਇਹ ਸੀਗੇ ਸਾਡੇ ਨਾਲ ਰਾਜਾ ਫਲੋਰ ਜੀ, ਜਿਨ੍ਹਾਂ ਵੱਲੋਂ ਜਿਹੜਾ ਲੋ- ਲਾ- ਰਾਜਾ ਫਲੋਰਾ ਜੀ, ਜਿਨ੍ਹਾਂ ਦੇ ਜਿਹੜਾ ਕੀ ਹੈ ਵਾਈਫ ਨੂੰ ਵੀ ਇਹਨਾਂ ਦੇ ਵੱਲੋਂ Prinkle ਵੱਲੋਂ ਮੈਸੇਜ ਕੀਤੇ।
ਰਾਜਾ ਫਲੋਰਾ।
ਇਹ ਕਾਲਾ ਜੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਕੀ ਮਾਮਲਾ ਹੈ ਜੀ, ਤੁਹਾਡੇ ਨਾਲ ਕੀ ਹੋਇਆ ਸੀਗਾ ਜੀ?
ਮੇਰੇ ਜੀ ਘਰ ਦੇ ਕੋਲੇ ਆਉਂਦਾ ਸੀ ਇਹ Prinkle, ਇਹਦਾ ਗਨਮੈਨ ਏਐਸਆਈ ਦਾ ਰੈਂਕ ਵਰਦੀ ਪਾ ਕੇ ਜਨਾਨੀਆਂ ਨੂੰ ਛੇੜ ਰਿਹਾ ਸੀ, ਕਰਵਾ ਚੌਥ ਦਾ ਦਿਨ ਸੀ।
ਹੂੰ ਜੀ।
ਮੈਂ ਜਦੋਂ ਉਹਨੂੰ ਰੋਕਿਆ, ਇਹਨਾਂ ਨੇ ਉਲਟਾ ਮੇਰੀ ਮਾਰਕੁੱਟ ਕੀਤੀ, ਮੇਰੇ ਉੱਤੇ ਮੁਲਾਜ਼ਮ ਤੋਂ ਅਸਲਾ ਖੋਹਣ ਦਾ ਪਰਚਾ ਦਰਜ ਕਰਾਇਆ। ਫਿਰ ਮੇਰੇ ਉੱਤੇ ਇੱਕ ਹੋਰ ਪਰਚਾ ਦਰਜ ਕਰਾਇਆ ਕਿ ਜਿਹੜੀ ਔਰਤ ਕੋਲ ਇਹ ਆਉਂਦਾ ਜਾਂਦਾ, ਮੈਂ ਉਹਦੀ ਇੱਜ਼ਤ ਹਤਕ ਕੀਤੀ ਆ।
ਜੀ,
ਉਸ ਝੂਠੇ ਪਰਚੇ 'ਚ ਮੇਰੇ ਇਹਨਾਂ ਨੇ ਪਚਵੰਜਾ ਦਿਨ ਜੇਲ੍ਹ 'ਚ ਲਵਾਏ ਆ। ਮੈਂ ਪਚਵੰਜਾ, ਹਾਂਜੀ, ਮੈਂ ਪਚਵੰਜਾ ਦਿਨ ਜੇਲ੍ਹ ਕੱਟ ਕੇ ਆਇਆ।
ਜੇਲ੍ਹ 'ਚ ਰਹਿ ਕੇ ਆ ਚੁੱਕੇ ਹੋ ਜੀ।
ਜਿਹੜਾ ਗਨਮੈਨ ਵਾਲਾ ਪਰਚਾ ਸੀ, ਉਹਦੇ 'ਚੋਂ ਮੈਨੂੰ ਮਾਣਯੋਗ ਅਦਾਲਤਾਂ ਨੇ ਬਰੀ ਕਰਤਾ।
ਇਹ ਪਰਚੇ ਜਿਹੜੇ ਤੁਹਾਡੇ ਤੇ ਹੋਏ ਨੇ, ਇਹ ਕਿੱਦਾਂ, ਕੀ ਕਹਿਣਾ ਚਾਹੋਗੇ ਇਸ ਬਾਰੇ? ਝੂਠੇ ਪਰਚੇ ਕਰਵਾਏ ਗਏ, ਪੈਸੇ ਦੇ ਕੇ ਕਰਵਾਏ ਗਏ ਜਾਂ ਕਿੱਦਾਂ?
ਬਿਲਕੁਲ ਝੂਠੇ ਨੇ ਜੀ। ਦੇਖੋ ਜੀ, ਜੇ ਮੈਨੂੰ ਮਾਣਯੋਗ ਅਦਾਲਤ ਨੇ ਬਰੀ ਕਰਿਆ ਤਾਂ ਇਹਦਾ ਮਤਲਬ ਪਰਚਾ ਝੂਠਾ ਸੀ, ਤਾਂ ਹੀ ਬਰੀ ਕਰਿਆ।
ਹੂੰ ਜੀ ਬਿਲਕੁਲ।
ਔਰ ਉਹ ਜਿਹੜਾ ਇਹਦਾ ਗਨਮੈਨ ਸੀ ਗੋਬਿੰਦ ਰਾਏ, ਉਹਨੇ ਅਦਾਲਤ ਦੇ ਵਿੱਚ ਇਹ ਬਿਆਨ ਦਿੱਤੇ ਨੇ ਕਿ ਇਹ ਪਰਚਾ ਜਿਹੜਾ ਇਹ ਗੁਰਵਿੰਦਰ ਸਿੰਘ Prinkle ਦੇ ਕਹਿਣ ਤੇ ਦਰਜ ਹੋਇਆ।
ਹੂੰ ਹਾਂਜੀ ਜੀ।
ਠੀਕ ਹੈ ਜੀ। ਹੁਣ ਸੋਚਣ ਵਾਲੀ ਗੱਲ ਆ, ਏਐਸਆਈ ਦਾ ਰੈਂਕ ਹੋਵੇ, ਪੁਲਿਸ ਮੁਲਾਜ਼ਮ ਹੋਵੇ, ਉਹਦੇ ਉੱਤੇ Prinkle ਨੇ ਇਹੋ ਜਿਹਾ ਕੀ ਪ੍ਰੈਸ਼ਰ ਪਾਤਾ ਕਿ ਉਹ ਬੰਦਾ ਮੇਰੇ ਉੱਤੇ ਝੂਠਾ ਪਰਚਾ ਦਰਜ ਕਰਵਾ ਗਿਆ।
ਅੱਜ ਆਪਣੇ ਤੇ ਹੀ ਹੋ ਗਿਆ ਇਹ ਐਡਵੋਕੇਟ ਗਗਨ ਵੱਲੋਂ, ਜਿਹੜਾ ਕਿ ਗਗਨਪ੍ਰੀਤ ਵੱਲੋਂ ਇਹ ਦੇਖ ਲਓ ਦੋ ਹਜ਼ਾਰ ਬਾਈ ਦਾ ਮਾਮਲਾ ਸੀਗਾ, ਉਹਦੇ ਵਿੱਚ ਤੁਸੀਂ ਸਾਰੇ ਇੱਥੇ ਪਹੁੰਚੇ ਹੋਏ ਹੋ ਆਪਣੇ ਆਪਣੇ ਮਾਮਲਿਆਂ ਦੇ ਵਿੱਚ, ਠੀਕ ਹੈ
ਜਿਹੜਾ ਜਿਹੜਾ ਗਗਨਦੀਪ ਦਾ ਪਰਚਾ ਹੈ, ਉਹਦੇ ਵਿੱਚ ਵੀ Prinkle ਨੇ ਜੋ ਅਲਫਾਜ਼ ਵਰਤੇ ਸੀ ਕਿ ਉਹਦੀ ਘਰਵਾਲੀ ਦੇ, ਗਗਨ ਦੀ ਘਰਵਾਲੀ ਦੇ, ਉਹ ਮੇਰੇ ਵੱਲੋਂ ਬੋਲਿਆ ਗਿਆ ਸੀ ਕਿ ਮੇਰੇ ਨਾਲ ਉਹਦੀ ਘਰਵਾਲੀ ਦੇ ਨਜਾਇਜ਼ ਸੰਬੰਧ ਨੇ।
ਜੀ। ਜੀ ਜੀ।
ਔਰ ਸਾਡੇ ਦੇਸ਼ ਦੀ ਜੁਡੀਸ਼ਰੀ ਦਾ ਹਾਲ ਦੇਖੋ ਕਿ ਸੇਮ ਡੇ ਦੋ ਪਰਚੇ ਦਰਜ ਕੀਤੇ ਲੁਧਿਆਣਾ ਪੁਲਿਸ ਨੇ, ਸੇਮ ਧਾਰਾ ਸਤਾਹਠ ਏ।
ਹੂੰ
ਦੁਪਹਿਰ ਨੂੰ ਮੇਰੇ ਤੇ ਪਰਚਾ ਦਰਜ ਹੋ ਰਿਹਾ, ਬਾਅਦ ਦੁਪਹਿਰ Prinkle ਤੇ ਪਰਚਾ ਦਰਜ ਹੋ ਰਿਹਾ।
ਅੱਜ ਦੇ ਮਾਮਲੇ ਬਾਰੇ ਕੀ ਕਹਿਣਾ, ਅੱਜ ਦੇ ਮਾਮਲੇ ਬਾਰੇ ਭਾਜੀ ਕੀ ਕਹਿਣਾ ਚਾਹੋਗੇ?
ਅੱਜ ਦੇ ਮਾਮਲੇ ਬਾਰੇ ਵੀ ਇਹ ਕਹਿਣਾ ਚਾਹੁੰਦਾ ਕਿ ਗਗਨਦੀਪ ਨੂੰ ਇਨਸਾਫ ਮਿਲਿਆ, ਪਰ ਦੋ ਸਾਲ ਦੀ ਦੇਰੀ ਨਾਲ ਮਿਲਿਆ। ਉਹ ਵੀ ਤਾਂ ਮਿਲਿਆ ਕਿ ਉਹ ਬੰਦਾ ਐਡਵੋਕੇਟ ਆ।
ਐ ਨਹੀਂ ਲੱਗਦਾ ਤੁਹਾਨੂੰ ਤੁਹਾਡਾ ਵੀ ਇਨਸਾਫ ਮਿਲ ਗਿਆ ਨਾਲ ਹੀ?
ਮੈਨੂੰ ਮੇਰਾ ਇਨਸਾਫ ਹਲੇ ਨਹੀਂ ਜੀ ਮਿਲਿਆ। ਮੇਰਾ ਮੈਨੂੰ ਇਨਸਾਫ ਉਦੋਂ ਮਿਲੂ ਜਦੋਂ ਪੁਲਿਸ ਮੇਰੀਆਂ ਬੰਦ ਕੀਤੀਆਂ ਗਈਆਂ ਦਰਖਾਸਤਾਂ ਨੂੰ ਖੋਲ੍ਹ ਕੇ ਇਹਦੇ ਉੱਤੇ ਦੁਬਾਰਾ ਐਕਸ਼ਨ ਕਰੂ।
ਹਾਲੇ ਨਹੀਂ ਮਿਲਿਆ, ਦੁਬਾਰਾ ਜਿਹੜਾ ਉਹਦੇ ਤੇ। ਜੀ ਭਾਜੀ ਦਾ ਜਿਹੜਾ ਇਹ ਟੂਰ ਐਂਡ ਟਰੈਵਲ the business ਹੈ ਤੇ ਇਹਨਾਂ ਨਾਲ ਵੀ ਜਿਹੜਾ ਇਹ Prinkle ਵੱਲੋਂ ਕੁਝ ਜਿਹੜਾ ਕੀ ਹੈ, ਕੀ ਭਾਜੀ ਕੀ ਮਾਮਲਾ ਤੁਹਾਡੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਨਹੀਂ ਜੀ, ਕੋਈ ਮਾਮਲਾ ਨਹੀਂ ਜੀ। ਪੰਦਰਾਂ ਜੂਨ ਨੂੰ ਇਹ ਮਤਲਬ ਜੁਆਇਨ ਕਰਦਾ ਆਮ ਆਦਮੀ ਪਾਰਟੀ, ਠੀਕ ਹੈ ਜੀ। ਥੱਲੇ ਹੱਸਦੇ ਆ, ਠੀਕ ਹੈ ਜੀ। ਮੈਨੂੰ ਆ ਮਾਂ ਭੈਣ ਦੇ ਗਾਲਾਂ ਕੱਢੀਆਂ ਗਈਆਂ, ਇੱਕ ਵਾਰ ਨਹੀਂ ਬਥੇਰੀ ਵਾਰ ਇਹਨੇ ਜਾਤੀ ਭਾਵਕ ਸ਼ਬਦ ਬੋਲੇ, ਤੁਸੀਂ ਬਾਣੇ ਪਾ ਕੇ ਜੇ ਕਰਦੇ ਹੋ, ਬਾਣੇ ਪਾ ਕੇ ਉਹ ਕਰਦੇ ਹੋ। ਇਹਨੇ ਇੰਨਾ ਕੁ ਗੰਦਾ ਬੰਦਾ ਨਾ, ਮੈਂ ਰੱਬ ਅੱਗੇ ਹੀ ਅਰਦਾਸ ਕਰਦਾ ਵੀ ਅੱਜ ਇਨਸਾਫ ਮਿਲ ਗਿਆ ਵੀ ਇਹੋ ਜਿਹਾ ਕਲੈਣਾ ਜਿਹਨੇ ਜੰਮਿਆ ਸੀ ਨਾ ਬਈ ਉਹਨੂੰ ਸਾਂਭਣ ਦਾ ਵੀ ਹੱਕ ਹੈਗਾ ਵੀ ਇੰਨੀ ਮਾੜੀ ਸ਼ਬਦਾਵਲੀ ਬੋਲਦਾ ਪਿਆ। ਸਾਡੀਆਂ ਭੈਣਾਂ ਤੱਕ ਨਹੀਂ ਛੱਡੀਆਂ ਇਹਨਾਂ ਨੇ, ਸਾਡੇ ਵਕੀਲਾਂ ਦੇ, ਸਾਡੇ ਵਕੀਲ ਭਰਾਵਾਂ ਦੀਆਂ ਭੈਣਾਂ ਨਹੀਂ ਛੱਡੀਆਂ। ਮੈਂ ਤਾਂ ਹੈਰਾਨ ਆ ਵੀ ਇੰਨਾ ਮਤਲਬ ਸਰਕਾਰ ਇਹੋ ਜਿਹੇ ਬੰਦੇ ਨੂੰ ਸਿਕਿਉਰਟੀਆਂ ਦੇ ਦੇ ਕੇ ਗੁੰਡਾਗਰਦੀ ਇੰਨੀ ਵਧਾ ਵੱਧ ਰਹੀ ਆ, ਇਹੋ ਜਿਹੇ ਬੰਦੇ ਤੋਂ ਸਿਕਿਉਰਿਟੀ ਖੋਹ ਲੈਣੀ ਚਾਹੀਦੀ ਹੈ ਜੀ।
ਜੀ ਭਾਜੀ, ਅੱਜ ਵੀ ਇੱਥੇ ਦੇਖਿਆ ਗਿਆ, ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਥੇ ਵੀ ਜਿਹੜਾ ਇਹ ਦੇਖੋ ਤੁਸੀਂ ਮਾਹੌਲ ਕਿੱਦਾਂ ਦਾ ਬਣ ਗਿਆ। ਉਹਦੇ ਭਰਾ ਵੱਲੋਂ, ਉਹਦੇ ਸਾਰੇ ਜਿੰਨੇ ਵੀ ਮ- ਮੁੰਡੇ ਸੀਗੇ ਨਾਲ ਆਏ, ਉਹ ਮੰਡੀਰ ਵੱਲੋਂ ਇੱਥੇ ਵੀ ਜਿਹੜਾ ਕਿ ਆਪਸ ਦੇ ਵਿੱਚ ਕੁੱਟਮਾਰ ਜਿਹੜੀ ਹੋਈ ਹੈ, ਬੜੀ ਮੁਸ਼ਕਲ ਨਾਲ ਗੁੰਡਾਗਰਦੀ ਕਹਿ ਸਕਦੇ ਹੋ।
ਭੈਣ, ਗੈਂਗਸਟਰ ਗੈਂਗਸਟਰ ਨਾਲ ਸੰਬੰਧ ਨੇ ਜੀ, ਸਭ ਨੂੰ ਪਤਾ ਕਿਹੜੇ ਗਰੁੱਪ ਨਾਲ ਚੱਲਦਾ, ਅਸੀਂ ਬੋਲਣ ਯੋਗ ਨਹੀਂ ਹੈਗੇ।
ਉਹਨੇ ਗੁੰਡਾਗਰਦੀ ਕਰਨੀ,
ਇਹ ਮੀਡੀਆ ਵੀ ਜਾਣਦਾ, ਦੁਨੀਆ ਪਬਲਿਕ ਵੀ ਜਾਣਦੀ ਹੈ, ਪਰ ਬਹੁਤ ਜ਼ਿਆਦਾ ਅੱਤ ਚੱਕੀ ਹੋਈ ਆ।
ਜੀ ਜੀ ਬਿਲਕੁਲ।
ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਦੀ ਪੁਰਾਣੀਆਂ ਦਰਖਾਸਤਾਂ ਆਈਆਂ ਹੋਈਆਂ, ਪਲੀਜ਼ ਉਹਨੂੰ ਖੋਲ ਕੇ ਇਹ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਸਕਦਾ।
ਭਾਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇੱਥੇ ਮਾਹੌਲ ਸੀਗਾ, ਤੁਸੀਂ ਦੇਖਿਆ ਵਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਮਾਹੌਲ ਇੰਨਾ ਦੇ- ਅ, ਅ, ਗੁੰਡਾਗਰਦੀ ਵਾਲਾ ਸੀਗਾ ਕਿਉਂਕਿ ਆਪਸ ਦੋਨੋਂ ਧਿਰਾਂ ਜਿਹੜੀਆਂ ਨੇ ਆਪਸ ਦੇ ਵਿੱਚ ਲੜਨ ਤੱਕ ਗਈਆਂ, ਮਾਰਨ ਤੱਕ ਗਈਆਂ ਨੇ।
ਬਿਲਕੁਲ, ਇਹਨਾਂ ਗੁੰਡਾਗਰਦੀ ਦਾ ਮਾਹੌਲ ਇਹਨਾਂ ਨੇ ਬਣਾਇਆ ਇੱਥੇ ਪੂਰਾ ਵੀ ਲੋਕੀ ਡਰ ਜਾਣ, ਹਨਾ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ
ਪਰ ਇੱਥੇ ਇਨਸਾਫ ਦਾ ਘਰ ਆ ਇਹ, ਇੱਥੇ ਇਨਸਾਫ ਮਿਲੂਗਾ।
ਜੀ
ਪਰ ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਸੀਪੀ ਸਾਹਿਬ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਜਿਹੜੇ ਸਾਡੇ ਬੰਦ ਕੀਤੇ ਹੋਏ ਪਰਚੇ ਨੇ, ਉਹ ਪਲੀਜ਼ ਖੋਲ੍ਹੇ ਜਾਣ ਤੇ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਸਾਰੀ ਕਾਰਵਾਈ ਕੀਤੀ ਜਾਵੇ।
ਜੀ। ਸੋ ਇੱਥੇ ਆਪਾਂ ਪਹੁੰਚੇ ਸੀਗੇ ਅੱਜ ਕੋਰਟ ਦੇ ਵਿੱਚ ਜਿੱਥੇ Prinkle ਦੀ ਪੇਸ਼ੀ ਸੀਗੀ ਤੇ ਪੇਸ਼ੀ ਦੌਰਾਨ ਜਿਹੜਾ ਆਪਸ ਦੇ ਵਿੱਚ ਤੁਸੀਂ ਦੇਖਿਆ ਕਿ ਉਹਦੇ ਅ, Prinkle ਦੇ ਭਰਾ ਜਾਂ ਉਹਦੀ ਫੈਮਿਲੀ ਜਾਂ ਉਹਦੇ ਅ, ਜਿੰਨੇ ਵੀ ਦੋਸਤ ਸੀਗੇ ਇੱਥੇ ਪਹੁੰਚ ਕੇ ਉਹਨਾਂ ਨੇ ਗੁੰਡਾਗਰਦੀ ਕੀਤੀ, ਆਪਸ ਦੋਨਾਂ ਧਿਰਾਂ ਦੇ ਵਿੱਚ ਲੜਾਈ ਹੋਈ ਹੈ। ਇੱਕ ਸਿਰਫ ਐਂਟਰੀ ਦੇ ਵਿੱਚ ਤੁਸੀਂ ਦੇਖਿਆ ਕਿ ਉੱਥੋਂ ਤੋਂ ਇੱਥੇ ਤੱਕ ਐਂਟਰੀ ਦੇ ਵਿੱਚ ਇੰਨੀ ਜਿਹੜੇ ਗੁੰਡਾਗਰਦੀ ਹੋਈ ਹੈ ਔਰ ਇੱਥੇ ਜਿਹੜੇ ਅ, ਬਾਕੀ ਲੋਕ ਮੌਜੂਦ ਸੀਗੇ ਜਿਨ੍ਹਾਂ ਵੱਲੋਂ ਜਿਹੜੇ ਕਿ ਆਪਣੀ ਦਰਖਾਸਤ ਦਿੱਤੀ ਹੋਈ ਸੀਗੇ, ਜਿਨ੍ਹਾਂ ਦੇ ਮਾਵਾਂ ਭੈਣਾਂ ਨੂੰ ਮੈਸੇਜ ਕੀਤੇ ਹੋਏ ਸੀ ਗਲਤ ਗਲਤ, ਤੇ ਉਹ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ।